ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੇਖਵਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਬੋਬੀ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਤੇ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ, ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ। ਆਪਣੀ ਸੋਚ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ, ਜਿੱਥੋਂ ਵੀ ਲੈਣਾ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਵਧੀਆ ਭਾਈ, ਤੁਸੀਂ ਸੁਣਾਓ?
ਠੀਕ ਠਾਕ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾ ਭਾਈ ਬੋਬੀ, ਪਿੰਡ ਸੇਖਵਾਂ, ਯਾਦਪੁਰ ਸੇਖਵਾਂ, ਅੰਮੋ ਨੰਗਲ ਦੇ ਅਚਲ ਦੇ ਵਿੱਚ ਪੈ ਜਾਂਦਾ ਜੀ।
ਠੀਕ ਹੈ, ਠੀਕ ਹੈ ਜੀ।
ਤੇ ਜ਼ਿਲ੍ਹਾ ਸਾਡਾ ਗੁਰਦਾਸਪੁਰ, ਤਹਿਸੀਲ ਬਟਾਲਾ।
ਲੱਗ ਬਟਾਲਾ ਲੱਗ ਗਈ ਆ ਹਨਾ?
ਹਾਂ, ਬਟਾਲਾ ਕੋਈ ਅੱਠ ਕਿਲੋਮੀਟਰ ਪੈਂਦਾ ਸਾਨੂੰ ਜੀ।
ਠੀਕ ਹੈ ਜੀ,
ਫੋਨ ਨੰਬਰ ਪੰਝੱਤਰ ਦੋ ਸੌ ਉਣਹੱਤਰ ਬਾਰਾਂ ਚਾਰ ਸੌ ਅਠਾਹਠ।
ਠੀਕ ਹੈ ਜੀ।
ਹਾਂਜੀ ਹਾਂਜੀ ਭਾਈ।
ਤੇ ਸ਼ੁਰੂਆਤ ਫਿਰ ਇਹ ਤੋਂ ਹੀ ਕਰ ਲਈਏ ਆਪਾਂ।
ਹਾਂਜੀ ਭਾਈ, ਹਾਂਜੀ ਭਾਜੀ, ਪਹਿਲਾਂ ਵੱਛੀ ਜੇ, ਇਹਦੇ ਮਗਰ ਵੱਛਾ ਜੇ ਉਹ।
ਕਿੰਨਾ ਜੀ ਇਹਦੇ ਕੋਲ ਦੁੱਧ? ਅੱਛਾ, ਠੀਕ ਹੈ, ਉਹ ਵਾਲਾ ਬੱਚਾ ਖਲੋਤਾ ਜੀ।
ਹਾਂ, ਸੂਈ ਨੂੰ ਕੋਈ ਦਸ ਦਿਨ ਪੰਦਰਾਂ ਦਿਨ ਕੋਈ ਲਾ ਲੇ।
ਅੱਛਾ,
ਬਾਕੀ ਭਾਜੀ ਭਾਈ ਠੰਡੀ ਠੁੰਡੀ ਆ।
ਠੰਡੀ ਸੀਲ ਆ ਜਿਹੜੀ, ਹਾਂ ਦੇਖ ਸਕਦੇ ਜੀ।
ਹਾਂਜੀ ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ, ਹਾਂ ਦੇਖ ਸਕਦੇ ਜੀ। ਚਵਾ ਚਵੂ ਜਿਹੜਾ ਸਾਫ਼ ਹੈ ਇਹਦਾ।
ਰਾਤੀ ਭਾਈ ਮੈਂ ਕੋਈ ਸਾਢੇ ਕੁ ਅੱਠ ਵਜੇ ਚੋ ਕੇ ਲਿਆਂਦੀ ਹੈ ਸਵੇਰੇ ਆਪਣੇ ਕੋਲ, ਰਾਤੀ ਵੀ ਧਾਰ ਕੱਢੀ ਇਹਦੀ ਉੱਥੇ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਛਿੱਗੀ ਇਹ ਦੰਦੋ ਇਹ ਤਾਂ।
ਠੀਕ ਹੈ ਜੀ।
ਹਾਂਜੀ,
ਦੁੱਧ ਹੁਣ ਕਿੰਨਾ ਇਹਦੇ ਕੋਲ?
ਦੁੱਧ ਭਾਈ ਬਾਰਾਂ ਕਿਲੋ, ਦਸ ਕਿਲੋ ਦੀ ਗਰੰਟੀ ਜੀ।
ਪੱਕਾ ਦੁੱਧ ਜਿਹੜਾ ਹੈਗਾ।
ਬਿਲਕੁਲ ਬਿਲਕੁਲ, ਮੰਗੇ ਤੋਂ ਬਿਨਾਂ ਭਾਜੀ।
ਠੀਕ ਹੈ ਜੀ। ਦਸ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਉਹ ਤੁਸੀਂ ਆਪਣਾ ਦੋ ਟਾਈਮ ਚਵਾਈ ਕਰਕੇ ਲੈ ਜਾਣਾ।
ਬਾਕੀ ਭਾਈ ਠੰਡੀ ਠੁੰਡੀ ਆ ਵੈੜ, ਕੋਈ ਨਹੀਂ।
ਉਸ ਤਰ੍ਹਾਂ ਠੰਡੀ ਧੀਰੀ ਆ,
ਬਾਕੀ ਸਾਂਭੀ ਸੁੰਭੀ ਨਹੀਂ ਕਹਿੰਦੇ, ਥੋੜੀ ਘੱਟ ਆ।
ਸਾਂਭੀ ਘੱਟ ਆ ਉਸ ਤਰ੍ਹਾਂ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਭਾਈ ਦੇ ਦਈਏ ਬੱਤੀ ਹਜ਼ਾਰ ਦੀ,
ਤੀਹ ਚੋਂ ਛੋਟ ਕਰ ਦਈਏ,
ਅਠਾਈ ਹਜ਼ਾਰ ਦੀ ਦੇ ਦਾਂਗੇ ਭਾਜੀ ਵੈੜ।
ਸਤਾਈ ਹਜ਼ਾਰ ਦੀ ਦੇ ਦਿਓ।
ਠੀਕ ਹੈ ਭਾਈ, ਠੀਕ ਹੈ ਜੀ। ਬਾਕੀ ਭਾਜੀ ਠੰਡੀ ਠੁੰਡੀ, ਥਣਾਂ ਦੀ ਗਰੰਟੀ ਸਾਡੀ, ਦੁੱਧ ਦੀ ਗਰੰਟੀ ਸਾਡੀ ਦਸ ਕਿਲੋ ਦੀ ਜੀ।
ਸਤਾਈ, ਠੀਕ ਹੈ। ਦੁੱਧ ਘਰੋਂ ਕੋ ਚੋ ਕੇ ਲੈ ਜੇ ਹਨਾ, ਚੋ ਕੇ ਹੀ ਖੜੇ।
ਲੀਟਰ ਮਾਰ ਕੇ ਭਾਜੀ, ਲੀਟਰ ਮਾਰ ਕੇ।
ਸਾਹ ਵਾਲੀਆਂ ਚੀਜ਼ਾਂ ਵਾ, ਸਾਹ ਵਾਲੀਆਂ ਚੀਜ਼ਾਂ ਦੀ ਚਲੋ ਕਾਹਦੀ ਗਰੰਟੀ ਹੁੰਦੀ ਆ।
ਦੋ ਡੰਗ, ਦੋ ਡੰਗ ਭਾਈ, ਦੋ ਡੰਗ।
ਆਪਣੀ ਇੱਥੋਂ ਹੀ ਚੋ ਚਵਾ ਕੇ ਖੜੋ, ਅਸੀਂ ਤਾਂ ਕਦੇ ਕਿੰਨੇ ਨਹੀਂ ਵੀ ਗਰੰਟੀ ਤੇ ਖੜੋ।
ਹਾਂਜੀ, ਦੋ ਡੰਗ ਬਿਲਕੁਲ ਭਾਈ। ਹਾਂ ਭਾਜੀ, ਇਹਦਾ ਬੱਚਾ ਮਰ ਗਿਆ ਸੀ, ਸੂਈ ਨੂੰ ਕੋਈ ਡੇਢ ਮਹੀਨਾ ਲਾ ਲੇ, ਦੋ ਲਾ ਲੇ, ਠੀਕ ਹੈ ਜੀ।
ਅੱਛਾ ਅੱਛਾ,
ਤੇ ਇਹਨੂੰ ਟੀਕਾ ਭਰਾਤਾ ਜੀ ਕੱਲ ਦਾ।
ਅੱਛਾ।
ਦੁੱਧ ਇਹ ਥੱਲੇ ਬਾਰਾਂ ਲੀਟਰ ਹੈਗਾ ਸੀ, ਇਸ ਟਾਈਮ ਦਸ ਕਿਲੋ ਜੀ।
ਅੱਛਾ, ਠੀਕ ਆ।
ਆਪਾਂ ਧਾਰ ਕੱਢ ਲਈ ਹੈ ਜੀ ਇਹਦੀ।
ਅੱਛਾ,
ਠੀਕ ਹੈ, ਚੋਲੀ ਆ, ਥੋੜੀ ਬੰਦਾਂ ਲੱਗੀਆਂ ਤਾਂ ਕਰਕੇ।
ਠੀਕ ਆ। ਆ ਟਾਈਮ ਹੁਣ ਸ਼ਾਮ ਦਾ ਬਿਲਕੁਲ ਹੋ ਗਿਆ ਵਾ।
ਪਹਿਲਾਂ ਜੇ ਵੱਛੀ ਏ, ਇਹ ਵੀ ਛਿੱਗੀ ਜੇ ਦੰਦੋਂ।
ਅੱਛਾ, ਨਹੀਂ ਹੁਣ ਇਹਦੀ ਚਵਾਈ ਹੋਈ ਆ?
ਚਵਾਈ ਹੋਈ ਭਾਈ, ਚਵਾਈ ਹੋਈ ਜੀ।
ਸ਼ਾਮ ਦਾ ਟਾਈਮ ਹੈ ਤੇ ਚਵਾਈ ਕਹਿੰਦੇ ਵੀ ਕਰ ਲਈ ਆ, ਬੰਦਾ ਕਹਿੰਦੇ ਗਾਹਕ ਲੱਗੇ ਆ।
ਹਾਂਜੀ, ਬਾਕੀ ਥਾਂ ਥੁਣ ਵੇਖੋ ਭਾਜੀ।
ਹਾਂ, ਦੇ ਸਕਦੇ
ਹੂੰ
ਤੋਰੋ ਹਾਂ ਇੱਕ ਵਾਰੀ। ਬਾਕੀ ਤੁਸੀਂ ਆਪਣਾ ਚੋ ਚਵਾ ਕੇ ਖੜਨੀ ਆ, ਫਿਰ ਵੀ ਆਪਣਾ ਦੋ ਟਾਈਮ ਚੋਲੋ।
ਬਿਲਕੁਲ ਭਾਈ, ਦੋ ਦੋ ਦਿਨ
ਇਹ ਆ ਵੀ ਸੂਈਆਂ ਵਾ, ਇਹ ਕਰੀਏ ਵੀ ਗੱਬਣ ਆ, ਚਵਾਈ ਹੋ ਜਾਣੀ ਆ, ਭਾਵੇਂ ਚੋਈ ਵੀ ਆ, ਕੋਈ ਵੀਰ ਆਪਣਾ ਦੋ ਟਾਈਮ ਚੋ ਕੇ ਲੈ ਜੇ।
ਬਿਲਕੁਲ ਦੋ ਡੰਗ ਭਾਈ ਕੋਈ ਚਵਾ। ਬਸ ਕੈਮਰੇ ਥੋੜੇ ਡਰਦੀ ਉਦਾਂ ਨਹੀਂ।
ਬੱਚਾ ਨਹੀਂ ਹੈਗਾ ਇਹਦਾ,
ਕੈਮਰੇ ਦਿਖਾਓ ਨਸਲ ਨੁਸਲ ਪੂਰੀ ਜ਼ਿਆਦਾ।
ਹੈਗੀ ਜਰਸੀ ਆ।
ਹਾਂਜੀ ਹਾਂਜੀ।
ਚਿਹਰਾ ਕਰਿਓ ਕਰੀ ਇੱਦਾਂ ਇੱਧਰ ਨੂੰ। ਚਲੋ ਕੋਈ ਨਹੀਂ, ਉੱਥੇ ਜਾ ਕੇ ਦਿਖਾ ਦਿੰਦੇ।
ਬਾਕੀ ਭਾਈ ਮੇਰੇ ਮੇਰੀ ਹਾਈਟ ਆ ਸਾਢੇ ਛੇ ਫੁੱਟ, ਉਹਦੇ ਮੰਨ ਲਓ ਗਾਂ ਵੱਡੀ ਆ, ਛੋਟੀ ਨਹੀਂ ਹੈਗੀ।
ਹਾਂਜੀ ਹਾਂਜੀ, ਵੀਰ ਦੀ ਆਪਣੀ ਹਾਈਟ ਹੀ ਜਿਹੜੀ ਕਾਫੀ ਆ, ਸਾਢੇ ਛੇ ਫੁੱਟ ਦੇ ਲਾਗੇ ਹਾਈਟ ਆ।
ਠੀਕ ਹੈ ਜੀ। ਹਾਂਜੀ, ਬਾਕੀ ਵੱਡਿਆਂ ਦੀ ਹੁੰਦੀ ਬੁੱਥੀ ਵੇਖੋ ਭਾਈ ਬਸ ਬੈਠ ਦੀ।
ਠੀਕ ਹੈ ਜੀ, ਚਲੋ ਬੰਦ ਆ ਫਿਰ ਇਹਨੂੰ। ਬਾਕੀ ਆ ਪੂਛ ਇਹਦੀ ਆਪਾਂ ਦੇਖ ਸਕਦੇ ਜੇ ਉੱਤਰ ਲਿਬੜੀ ਆ ਪਿੱਛੋਂ ਜਿਹੜੀ
ਕੱਲ੍ਹ ਟੀਕਾ ਭਰਾਇਆ ਭਾਈ ਹੈਪੀ ਭਾਈ। ਬਾਕੀ ਭਾਈ ਵੰਗੇ ਤੋਂ ਬਿਨਾਂ ਜੇ।
ਹੀਟ 'ਚ ਜਿਹੜੀ ਹੈਗੀ ਆ। ਅੱਛਾ, ਹੈਗੀ ਰੱਸੀ ਤੋਂ ਬਿਨਾਂ ਹੈ।
ਹਾਂ, ਦੁੱਧ ਬਾਰਾਂ ਲੀਟਰ ਸੀ, ਇਸ ਟਾਈਮ ਦਸ ਲੀਟਰ ਚੋ ਕੇ ਦਵਾਂ, ਦੋ ਡੰਗ ਚਵਾਵੇ ਕੋਈ।
ਠੀਕ ਆ, ਤੇ ਇਹਦਾ ਮੁੱਲ?
ਦੀਦੀ ਆ ਭਾਈ ਤੀਹ ਹਜ਼ਾਰ ਦੀ,
ਇਹ ਵੀ ਜਾਣ ਦੋ ਸਤਾਈ ਹਜ਼ਾਰ ਦੀ।
ਛੱਬੀ ਹਜ਼ਾਰ ਦੀ ਭਾਜੀ।
ਅੱਛਾ, ਇਹ ਛੱਬੀ ਹਜ਼ਾਰ ਦੀ।
ਹਾਂਜੀ, ਜੇ ਕੋਈ ਜੋ ਇਹਦਾ ਵੀ ਕਰ ਲੈਣੇ ਬਸ।
ਠੀਕ ਆ, ਚਲੋ ਫਿਰ ਇਹਦਾ ਵੀ ਕਰ ਲਈਏ।
ਹਾਂਜੀ
ਇਹ ਵੀ ਖਾਲੀ ਆ ਥੱਲਿਓਂ,
ਹਾਂਜੀ, ਇਹ ਵੀ ਚੋਈ ਜੇ ਵੀ ਉਹ ਬੱਚਾ ਜੇ ਇਹਦਾ
ਇਹ ਇਹਦੇ ਵਿੱਚ ਆਈ ਹੋਈ ਹੈ। ਆਹ ਅੱਛਾ ਇਹਦਾ। ਠੀਕ ਹੈ, ਤੇ ਆਹ ਦੇਖ ਸਕਦੇ ਬਿਲਕੁਲ ਨੁੱਚੜੀ ਆ ਥੱਲਿਓਂ ਜਿਹੜੀ।
ਦੁੱਧ ਇਹਦੇ ਥੱਲੇ। ਬਾਕੀ ਥਾਂ ਥੂੰ ਭਾਜੀ ਮੱਝਾਂ ਵਾਲਾ ਲੱਗਾ ਜਿਹਾ ਵੇਖੋ ਨੂੰ। ਠੀਕ ਹੈ ਜੀ, ਵੰਗੇ ਤੋਂ ਬਿਨਾਂ ਜੇ। ਇਹ ਵੀ ਪਹਿਲਾਂ ਜੇ ਬੱਚੀ
ਹਾਂ, ਦੇਖ ਸਕਦੇ ਜੀ, ਚਵਾਈ ਜਿਹੜੀ ਇਹਦੀ ਵੀ ਹੋਈ ਆ। ਤੇ ਹੁਣ ਕਿੰਨਾ ਦੁੱਧ ਇਹਦੇ ਕੋਲ
ਆ ਭਾਜੀ, ਸਾਨੂੰ ਨੌ ਕਿਲੋ ਅੱਠ ਕਿਲੋ ਗਾਰੰਟੀ ਦਵਾਂਗੇ ਜੀ, ਤਿਆਰ ਲੀਟਰ ਵਾਲਾ ਭਾਜੀ।
ਜਿਹੜਾ ਤਿਆਰ ਮੌਕੇ ਤੇ? ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਚੋਈਆਂ ਵਾ ਭਾਵੇਂ ਨਹੀਂ ਚੋਈਆਂ, ਜੋ ਵੀ ਆ ਉਹ ਸੂਈਆਂ ਸਵਾਈਆਂ ਵਾ, ਉਹ ਤੁਸੀਂ ਆਪਣਾ ਦੋ ਦੋ ਡੰਗ ਚੋ ਕੇ ਲੈ ਜਾਣੀਆਂ ਵਾ।
ਬਿਲਕੁਲ।
ਭਾਵੇਂ ਹੁਣ ਥੱਲਿਓਂ ਨਹੀਂ ਵੇਖਣ ਦੀਆਂ, ਕੋਈ ਸਵੇਰੇ ਵੀ ਚਵਾਲੇ, ਸ਼ਾਮੀ ਵੀ ਚਵਾਲੇ, ਵੀਡੀਓ ਕਾਲ ਤੇ ਚਵਾਲੇ, ਜਿਸ ਤਰ੍ਹਾਂ ਮਰਜ਼ੀ ਕਰ ਲੇ। ਲਿਆ ਵੀਰ ਜੀ।
ਬਾਕੀ ਇਹ ਵੀ ਆਪਣੀ ਭਾਈ ਜਰਸੀ ਆ। ਠੀਕ ਹੈ ਜੀ।
ਹਾਂਜੀ,
ਹਾਂਜੀ, ਬੂਥੀ ਬੂਥੀ ਚੰਗੀ ਆ ਬੈਠ ਦੀ।
ਇਹ ਵੈੜ ਲਿੱਸੀ ਨਹੀਂ ਕੇ ਪਾਸੋਂ ਵੀ ਹੈਗੀ ਜੀ।
ਹਾਂਜੀ, ਤੇ ਇਹਦਾ ਫਿਰ ਮੁੱਲ?
ਮੈਂ ਨਾ ਵੀ ਭਾਈ ਦੇ ਦਈਏ ਤੇਤੀ ਹਜ਼ਾਰ ਦੀ ਵੈੜ।
ਨਹੀਂ, ਤੇਤੀ ਦੀ ਨਾ ਦਈਏ, ਕਰਦਾ ਕੋਈ ਮਾਨਤਾ ਨਾ।
ਦੱਸੋ ਤੁਸੀਂ ਦੱਸ ਦਿਓ ਫਿਰ। ਤੀਹ ਦੀ ਦੇ ਦਈਏ,
ਸਤਾਈ ਦੀ ਦੇ ਦਈਏ,
ਧੱਕਾ ਹੋ ਜਾਣਾ ਜੇ।
ਜੋੜਾ ਹੀ ਰਲਾਈਏ ਕਿ?
ਜੋੜਾ ਹੀ ਤੁਸੀਂ ਕਰ ਲਓ ਫਿਰ, ਕਰ ਦਿਓ ਜੋੜਾ ਹੀ ਕਰ ਦਿਓ ਫਿਰ।
ਹਾਂਜੀ, ਆਪ ਹੀ ਕਰ ਦੋਗੇ?
ਛਪੰਜਾ ਦੇ ਦੇ ਦਈਏ ਜੋੜਾ।
ਛਪੰਜਾ ਦਾ ਕਿ ਪਚਵੰਜਾ ਦਾ ਦੇ ਦਈਏ?
ਠੀਕ ਆ ਵੀ ਭਾਈ, ਜਿੰਨਾ ਤੁਸੀਂ ਕਹਿ ਤਾ ਜੀ।
ਅੱਛਾ, ਪਚਵੰਜਾ ਹਜ਼ਾਰ ਦਾ ਦੇ ਦਾਂਗੇ ਹਨਾ।
ਠੀਕ ਹੈ ਜੀ, ਦੇ ਦਾਂਗੇ ਭਾਈ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਚਲੋ ਕੋਈ ਵੀ ਤੁਹਾਡੇ ਘਰੋਂ ਹਨਾ ਤਸੱਲੀ ਕਰਕੇ ਹਨਾ।
ਬਾਕੀ ਭਾਈ ਦੋ ਡੰਗ ਕੋਈ ਚਵਾਵੇ, ਆਪਣੀ ਪੂਰੀ ਤਸੱਲੀ ਕਰਕੇ ਖੜੇ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦਣ।
ਬਾਕੀ ਭਾਈ ਤਿੰਨੇ ਵੰਗੇ ਤੋਂ ਬਿਨਾਂ ਜੇ ਬਹਿਣਾ।
ਤਿੰਨੇ ਰੱਸੀ ਤੋਂ ਬਿਨਾਂ ਆ। ਠੀਕ ਹੈ।